ਅ ਤੁਹਾਡੇ ਸਾਹਮਣੇ ਇਹ ਜਿਹੜੇ ਇਲੀਗਲ ਸਟਰਕਚਰ ਬਨੇ ਹੋਏ ਨੇ ਇਹਨਾਂ ਦਾ ਅਜ ਡੈਮੋਲੇਸ਼ਨ ਦਾ ਆਰਡਰ ਹੈ ਇਹ ਬਿਲੋਂਗ ਕਰਦਾ ਹੈਗਾ ਮਨਦੀਪ ਸਿੰਘ ਔਰ ਸੋਨੂਨ ਅਤੇ ਇੱਕ ਲੇਡੀ ਰਾਣੀਪੁਰ ਨੂੰ ਇਨਾਂ ਤੇ ਦੋਵਾਂ ਤੇ ਮਲਟੀਪਲ ਐਨਡੀਪੀਐਸ ਦੀ ਐਫਆਈਆਰਸ ਦਰਜ ਨੇ ਅੱਜ ਅਸੀਂ ਇੱਥੇ ਪੁਲਿਸ ਪਲਣਾ ਲਾਇਆ ਤਾਂ ਕਿ ਇੱਥੇ ਕੋਈ ਵੀ ਲਾਅ ਐਂਡ ਔਰਡਰ ਦੀ ਸਿਚੁਏਸ਼ਨ ਨਾ ਅਰਾਈਜ਼ ਹੋਵੇ ਤੇ ਅਗਰ ਕੁਝ ਅਜਾ ਹੁੰਦਾ ਹੈ ਤਾਂ ਉਸ ਦੇ ਵਾਸਤੇ ਸਾਡੀ ਪ੍ਰੈਜ਼ੈਂਸ ਇੱਥੇ ਜ਼ਰੂਰੀ ਹੈ ਕਿੰਨੇ ਘਰਾਂ ਦੇ ਉੱਤੇ ਕਾਰਵਾਈ ਅਜੇ ਕੀਤੀ ਜਾ ਰਹੀ ਹੈ ਜੀ ਦੋ ਇਲੈਗਲ ਸਟਰਕਚਰਸ ਤੇ ਅਜੇ ਕਾਰਵਾਈ ਕੀਤੀ ਜਾ ਰਹੀ ਹੈ ਕਿੰਨੇ ਕਿੰਨੇ ਕੇ ਮਾਮਲੇ ਦਰਜ ਸੀ ਤੇ ਕਿਸ ਤਰ੍ਹਾਂ ਦੇ ਮਾਮਲੇ ਦਰਜ ਨੇ ਜੋ ਮਨਦੀਪ ਸਿੰਘ ਔਰ ਸੋਨੂ ਹੈ ਉਸ ਤੇ ਨਿੱਜੀ ਤੌਰ ਤੇ ਜੀ 6 ਐਨਡੀਪੀਐਸ ਦੀ ਐਫਆਈਆਰਸ ਦਰਜ ਨੇ ਅਤੇ ਮਲਟੀਪਲ ਪਰਿਵਾਰ ਤੇ ਦਰਜ ਰਾਨੀ ਕੌਰ ਹੈ ਉਸ ਤੇ 5 ਐਨ ਡੀਪੀਐਸ ਦੀ ਐਫਆਈਆਰ ਦਰਜ ਹੈ ਤੇ ਮਲਟੀਪਲ ਉਹਦੇ ਘਰ ਵਾਲਿਆਂ ਤੇ ਦਰਜ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਭ ਨੂੰ ਇਹੀ ਚੇਤਾਵਨੀ ਦੇਵਾਂਗੇ ਜੋ ਵੀ ਇਸ ਗੋਰਖ ਧੰਦੇ ਵਿੱਚ ਇਨਵੋਲਵਮੈਂਟ ਰੱਖਦੇ ਨੇ ਕਿ ਇਸ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵਚਨਬੱਧ ਨੇ ਕਿ ਨਸ਼ੇ ਦੇ ਕੋੜ ਨੂੰ ਪੰਜਾਬ ਵਿੱਚੋਂ ਖਤਮ ਕਰਨ ਲਈ ਤੇ ਅਸੀਂ ਕਿਸੇ ਨੂੰ ਵੀ ਜੋ ਇਸ ਕੰਮ ਵਿੱਚ ਕਰਕੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹਾ ਹੈ ਉਹਨਾਂ ਨੂੰ ਬਖਸ਼ਾ ਨਹੀਂ ਜਾਏਗਾ ਸਰ ਜਨਤ ਦੇ ਤੇ ਕਾਰਵਾਈ ਹੋ ਰਹੀ ਹੈ ਕਿ ਲੋਕ ਹਲੇ ਵੀ ਜੇਲ੍ਹ ਦੇ ਵਿੱਚ ਨੇ ਜਾਂ ਬਾਹਰ ਬੇਲਤੇ ਆਏ ਨੇ ਜੀ ਇਹ ਤਾਂ ਜਿਹੜੀ ਹੈਗੀ ਇਹ ਡੈਮੋਲੀਸ਼ਨ ਹੈਗੀ ਐਸ ਪਰ ਐਡਮਿਨਿਸਟ੍ਰੇਸ਼ਨ ਦੇ ਆਰਡਰ ਜਿਹੜੀ ਕੋਈ ਕਾਨੂੰਨੀ ਕਾਰਵਾਈ ਹੈ ਐਂਡੀਪੀਐਸ ਐਕਟ ਦੇ ਤਹਿਤ ਉਹ ਅਸੀਂ ਜਾਰੀ ਰੱਖਾਂਗੇ ਜਦ ਤੱਕ ਵੀ ਇਹ ਜਾਂ ਕੋਈ ਵੀ ਹੋਰ ਇਹਨਾਂ ਦੇ ਮਤਲਬ ਇਸ ਤਰੀਕੇ ਦਾ ਕੰਮ ਕਰਦਾ ਜਾਏਗਾ ਸਰ ਕੋਈ ਵੱਡੀ ਰਿਕਵਰੀ ਵੀ ਹੋਈ ਸੀ ਜੀ ਇਹਨਾਂ ਤੇ ਮਲਟੀਪਲ ਐਫਆਈਆਰ ਦਰਜ ਨੇ ਰਿਕਵਰੀ ਤਾਂ ਐਫਆਈਆਰ ਦੇ ਵਿੱਚ ਹੀ ਉਹਨਾਂ ਦੇ ਡਿਟੇਲਡ ਹੋਗੀ ਇਹ ਜੇਲ੍ਹ ਚ ਨੇ ਜੀ ਸਮੇ ਜਿੰਨਾ ਦੇ ਕਰਾਂਦੇ ਤੇ ਬੋਲੋ ਚੱਲੇ ਜਾ ਬਾਹਰ ਬੇਲ ਤੇ ਆਵੇ ਨਹੀਂ ਉਹ ਬਾਹਰ ਵੀ ਹੋ ਸਕਦੇ ਨੇ ਤੇ ਜੇਲ੍ਹ ਵਿੱਚ ਵੀ ਹੁਣ ਤਾਂ ਚਾਂਸ ਹੈਗਾ ਇਹ ਖਦਸਾ ਹੈਗਾ ਜੋ ਉਹ ਸਾਨੂੰ ਚੈੱਕ ਕਰਕੇ ਹੀ ਤੁਹਾਨੂੰ ਡਾਟਾ ਸਿ ਦੇ ਪਾਵਾਂਗੇ